ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋ ਸ਼ਬਦ ਬੋਲ ਕੇ ਸੋਇਆ ਕਰੋ। ਤੁਸੀਂ ਇਹ ਦੋ ਸ਼ਬਦਾਂ ਦਾ ਅਸਰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਜਾਦੂ ਵਾਂਗ ਵੇਖੋਗੇ। ਕਹਿੰਦੇ ਰਾਤ ਨੂੰ ਸੌਣ ਲੱਗਿਆਂ ਇਹ ਦੋ ਸ਼ਬਦ ਬੋਲ ਕੇ ਸੌਣ ਦੇ ਨਾਲ ਸਾਡੀ ਜ਼ਿੰਦਗੀ ਦੀਆਂ, ਸਾਡੇ ਕੰਮਾਂ ਕਾਰਾਂ ਦੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਫਿਰ ਇਹ ਦੋ ਸ਼ਬਦ ਕਿਹੜੇ ਨੇ, ਕਿੰਜ ਆਪਾਂ ਬੋਲਣੇ ਆ ਅਤੇ ਕਿੰਜ ਇਹਨਾਂ ਨੇ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਨੂੰ ਦੂਰ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਗ੍ਰਹਿਸਤੀ ਬੰਦੇ ਨੂੰ, ਕਿਰਤੀ ਬੰਦੇ ਨੂੰ ਬਹੁਤ ਤਰ੍ਹਾਂ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਹੁੰਦੀਆਂ ਨੇ। ਜਿਉਂ ਸਵੇਰ ਤੋਂ ਦਿਨ ਚੜ੍ਹਦਾ, ਸਾਰਾ ਦਿਨ ਜਿਵੇਂ ਫਿਕਰਾਂ ਦੇ ਵਿੱਚ ਹੀ ਲੰਘ ਜਾਂਦਾ। ਕਦੇ ਕਿਸੇ ਕੰਮ ਦੀ ਫਿਕਰ, ਕਦੇ ਕਿਸੇ ਗੱਲ ਦੀ ਫਿਕਰ, ਕਦੇ ਬੰਦਾ ਆਪਣੇ ਬਾਰੇ ਸੋਚਦਾ ਕਿ ਮੇਰਾ ਕੀ ਹੋਵੇਗਾ, ਕਦੇ ਆਪਣੇ ਪਰਿਵਾਰ ਬਾਰੇ, ਬੱਚਿਆਂ ਬਾਰੇ ਕਿ ਇਹਨਾਂ ਦਾ ਕੀ ਹੋਵੇਗਾ, ਕਦੇ ਆਪਣੇ ਕੰਮ ਧੰਦਿਆਂ ਦੀ ਚਿੰਤਾ। ਭਾਵ ਕਿ ਕਈਆਂ ਦਾ ਸਾਰਾ ਸਾਰਾ ਦਿਨ ਫਿਕਰਾਂ ਚਿੰਤਾਵਾਂ ਦੇ ਵਿੱਚ ਲੰਘ ਜਾਂਦਾ ਹੈ। ਤੇ ਜਦੋਂ ਉਹ ਰਾਤ ਨੂੰ ਸੌਣ ਦੇ ਲਈ ਆਪਣੇ ਬਿਸਤਰ ਤੇ ਆਉਂਦੇ ਆ, ਬਿਸਤਰ ਤੇ ਪਿਆਂ ਪਿਆਂ ਵੀ ਆਪਣੇ ਕੰਮ ਧੰਦੇ, ਆਪਣੇ ਰਿਸ਼ਤੇ, ਆਪਣੇ ਬੱਚਿਆਂ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਆ। ਭਾਵ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਚਿੰਤਾ, ਬੋਝ, ਪਰੇਸ਼ਾਨੀ ਵਾਲੀ ਗੱਲ ਮਨ ਵਿੱਚ ਸੋਚਦਿਆਂ ਸੋਚਦਿਆਂ ਸੌਂ ਜਾਂਦੇ ਆ। ਪਰ ਇਹ ਆਦਤ ਬਹੁਤ ਜ਼ਿਆਦਾ ਸਾਡਾ ਨੁਕਸਾਨ ਕਰਦੀ ਆ। ਕਹਿੰਦੇ ਜਦੋਂ ਆਪਾਂ ਰਾਤ ਨੂੰ ਸੌਂਦਿਆਂ ਹੋਇਆਂ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਸੋਚਦੇ ਆ ਨਾ, ਤਾਂ ਉਹ ਗੱਲ ਸਾਰੀ ਰਾਤ ਸਾਡੇ ਮਨ ਦੇ ਵਿੱਚ ਚੱਲਦੀ ਰਹਿੰਦੀ ਆ। ਤਾਂ ਜੇਕਰ ਆਪਾਂ ਕਿਸੇ ਚਿੰਤਾ, ਪਰੇਸ਼ਾਨੀ ਵਾਲੀ ਗੱਲ ਬਾਰੇ ਸੋਚਦੇ ਸੋਚਦੇ ਸੁੱਤੇ, ਤਾਂ ਉਹ ਪਰੇਸ਼ਾਨੀ, ਚਿੰਤਾ ਨੇ ਸਾਰੀ ਰਾਤ ਸਾਡੇ ਮਨ ਵਿੱਚ ਚੱਲਦੇ ਰਹਿਣਾ ਹੈ। ਇਹ ਚਿੰਤਾਵਾਂ, ਪਰੇਸ਼ਾਨੀਆਂ ਸਾਨੂੰ ਤਨ ਅਤੇ ਮਨ ਪੱਖੋਂ ਕਮਜ਼ੋਰ ਕਰਦੀਆਂ ਨੇ। ਸਾਡੇ ਸਰੀਰ ਨੂੰ ਅੱਧੋਂ ਵੱਧ ਬਿਮਾਰੀਆਂ ਇਹ ਚਿੰਤਾ ਕਰਕੇ ਲੱਗੀਆਂ ਨੇ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਕਿ ਭਾਈ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੀ ਸਾਨੂੰ ਕਹਿ ਦਿੱਤਾ ਕਿ ਨਾਨਕ ਚਿੰਤਾ ਮਤ ਕਰੋ, ਫਿਰ ਆਪਾਂ ਵਾਰ-ਵਾਰ ਚਿੰਤਾ ਕਿਉਂ ਕਰਦੇ ਹਾਂ, ਕਿਹੜੀਆਂ ਗੱਲਾਂ ਦੀ ਚਿੰਤਾ ਕਰਦੇ ਹਾਂ? ਮਹਾਂਪੁਰਖ ਜੀ ਕਹਿੰਦੇ ਉਹ ਪਰਮ ਪਿਤਾ ਪਰਮਾਤਮਾ ਨੂੰ ਉਲਾਂਭੇ ਦੇਣੇ ਛੱਡ ਕੇ ਜੇਕਰ ਅਸੀਂ ਸ਼ੁਕਰਾਨੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਈਏ ਤਾਂ ਸਾਡੀ ਸੋਚ ਤੋਂ ਵੀ ਵੱਧ ਕੇ ਸਾਨੂੰ ਮਿਲਣਾ ਸ਼ੁਰੂ ਹੋ ਜਾਵੇਗਾ।
ਇਹ ਸਾਡੇ ਉਲਾਂਭੇ, ਸਾਡੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਦੀ ਆਦਤ, ਸਾਡੀ ਚਿੰਤਾ ਕਰਨ ਦੀ ਆਦਤ ਹੀ ਸਾਨੂੰ ਨਾਕਾਮਯਾਬ, ਨਿਰਾਸ਼ ਬਣਾਉਂਦੀ ਆ, ਸਾਨੂੰ ਰੋਗੀ ਬਣਾਉਂਦੀ ਆ। ਜਿਸ ਦਿਨ ਤੋਂ ਅਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਖਤਮ ਹੋ ਜਾਣਗੀਆਂ। ਮਹਾਂਪੁਰਖ ਜੀ ਵਾਰ-ਵਾਰ ਸਮਝਾਉਂਦੇ ਕਿ ਜਿੰਨਾ ਹੀ ਆਪਾਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਨਾ, ਓਨਾ ਹੀ ਅਸੀਂ ਮਾਲਕ ਦੇ ਚਰਨਾਂ ਦੇ ਨੇੜੇ ਹੁੰਦੇ ਹਾਂ, ਓਨਾ ਹੀ ਸਾਡੇ ਮਨ ਅੰਦਰ ਸਬਰ ਸੰਤੋਖ ਆਉਂਦਾ ਹੈ, ਅਸੀਂ ਇੱਕ ਰੱਜੀ ਹੋਈ ਰੂਹ ਬਣਦੇ ਹਾਂ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਪਰ ਅਸੀਂ ਸ਼ੁਕਰਾਨੇ ਦੀ ਤਾਕਤ ਨੂੰ ਨਹੀਂ ਸਮਝਦੇ। ਇਹ ਸ਼ੁਕਰਾਨੇ ਦੀ ਤਾਕਤ ਨੂੰ ਸਮਝਾਉਣ ਦੇ ਲਈ ਮਹਾਂਪੁਰਖ ਜੀ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਂਦੇ ਨੇ। ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਬਹੁਤ ਅਮੀਰ ਬੰਦਾ ਰਹਿੰਦਾ ਸੀ। ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ। ਪਰਮਪਿਤਾ ਪਰਮਾਤਮਾ ਨੇ ਧਨ, ਦੌਲਤ, ਸ਼ੋਹਰਤ ਸਭ ਕੁਝ ਬਹੁਤ ਜ਼ਿਆਦਾ ਦਿੱਤਾ। ਸਮਝੋ ਕਿ ਉਹਦੇ ਬੂਹਿਆਂ ਤੱਕ ਰਿਜ਼ਕ ਰੁਲਦਾ। ਕਹਿੰਦੇ ਇੱਕ ਦਿਨ ਉਹ ਅਮੀਰ ਬੰਦਾ ਆਪਣੇ ਕਿਸੇ ਕੰਮ ਦੇ ਲਈ ਘਰੋਂ ਬਾਹਰ ਜਾਣ ਲੱਗਾ, ਤਾਂ ਬਾਹਰ ਨਿਕਲਦਿਆਂ ਸਾਰ ਇੱਕ ਸੰਤ ਫਕੀਰ ਜੀ ਮਿਲ ਗਏ। ਉਹ ਸੰਤ ਫਕੀਰ ਜੀ ਨੇ ਉਹ ਅਮੀਰ ਬੰਦੇ ਤੋਂ ਕੁਝ ਖਾਣ ਨੂੰ ਮੰਗਿਆ। ਕਹਿੰਦੇ ਅਮੀਰ ਬੰਦੇ ਨੇ ਆਪਣੇ ਨੌਕਰਾਂ ਨੂੰ ਕਿਹਾ ਵੀ ਇਹ ਸੰਤ ਫਕੀਰ ਜੀ ਨੂੰ ਕੁਝ ਖਾਣ ਨੂੰ ਲਿਆ ਕੇ ਦਿਓ। ਨੌਕਰਾਂ ਨੇ ਸੰਤ ਫਕੀਰ ਜੀ ਨੂੰ ਕਾਫੀ ਚੰਗਾ ਚੋਖਾ ਖਾਣ ਨੂੰ ਦਿੱਤਾ, ਬੜੀ ਸੇਵਾ ਕੀਤੀ। ਤਾਂ ਉਹ ਫਕੀਰ ਜੀ ਬੜੇ ਖੁਸ਼ ਹੋਏ। ਉਹ ਅਮੀਰ ਬੰਦੇ ਨੂੰ ਬੜੀਆਂ ਦੁਆਵਾਂ ਅਸੀਸਾਂ ਦਿੱਤੀਆਂ ਅਤੇ ਨਾਲ ਹੀ ਕਿਹਾ ਕਿ ਤੂੰ ਬਹੁਤ ਨੇਕ ਇਨਸਾਨ ਆ, ਮੈਂ ਤੇਰੇ ਤੋਂ ਬਹੁਤ ਖੁਸ਼ ਆ, ਤੂੰ ਮਨ ਲਾ ਕੇ ਮੇਰੀ ਸੇਵਾ ਕੀਤੀ ਆ, ਦੱਸ ਤੈਨੂੰ ਕੀ ਚਾਹੀਦਾ ਹੈ? ਤੇ ਕਹਿੰਦੇ ਉਹ ਅਮੀਰ ਬੰਦੇ ਨੇ ਕਿਹਾ ਵੀ ਫਕੀਰ ਜੀ, ਮਾਲਕ ਦਾ ਦਿੱਤਾ ਮੇਰੇ ਕੋਲ ਸਭ ਕੁਝ ਆ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਉਹ ਫਕੀਰ ਬੰਦੇ ਨੇ ਫਿਰ ਅਮੀਰ ਬੰਦੇ ਨੂੰ ਕਿਹਾ ਵੀ ਤੂੰ ਮੈਨੂੰ ਐਵੇਂ ਨਾ ਜਾਣੀ, ਮੇਰੀ ਤਾਂ ਸਿੱਧੀ ਪਰਮਪਿਤਾ ਪਰਮਾਤਮਾ ਦੇ ਨਾਲ ਗੱਲਬਾਤ ਹੁੰਦੀ ਆ। ਮੈਂ ਜਦੋਂ ਭਜਨ ਬੰਦਗੀ ਕਰਨ ਬੈਠਦਾ ਹਾਂ ਨਾ, ਤਾਂ ਪ੍ਰਤੱਖ ਪਰਮਾਤਮਾ ਮੇਰੇ ਕੋਲ ਆਣ ਕੇ ਗੱਲਾਂ ਕਰਦੇ ਨੇ। ਜੇਕਰ ਤੈਨੂੰ ਕੁਝ ਚਾਹੀਦਾ ਏ ਤਾਂ ਤੂੰ ਮੈਨੂੰ ਦੱਸ, ਮੈਂ ਅੱਜ ਸ਼ਾਮ ਦੀ ਭਜਨ ਬੰਦਗੀ ਦੇ ਵਿੱਚ ਤੇਰਾ ਸੁਨੇਹਾ, ਤੇਰਾ ਮੈਸੇਜ ਪਰਮਾਤਮਾ ਨੂੰ ਦੇ ਦੇਵਾਂਗਾ। ਤਾਂ ਕਹਿੰਦੇ ਉਹ ਅਮੀਰ ਬੰਦਾ ਹੱਥ ਜੋੜ ਕੇ ਕਹਿਣ ਲੱਗਾ, ਫਕੀਰ ਜੀ, ਜੇਕਰ ਸੱਚੀ ਤੁਹਾਡੀ ਪਰਮਾਤਮਾ ਦੇ ਨਾਲ ਸਿੱਧੀ ਗੱਲਬਾਤ ਹੈ ਨਾ, ਤਾਂ ਉਹਨਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਿਓ, ਬਹੁਤ ਬਹੁਤ ਸ਼ੁਕਰਾਨਾ ਕਰਿਓ ਕਿ ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਅਤੇ ਨਾਲ ਹੀ ਮੇਰਾ ਇਹ ਸੁਨੇਹਾ ਦੇ ਦੇਣਾ ਕਿ ਪਰਮਾਤਮਾ ਜੀ ਹੁਣ ਮੈਨੂੰ ਦੇਣਾ ਬੰਦ ਕਰ ਦੇਣ।
ਕਿਉਂਕਿ ਪਹਿਲਾਂ ਹੀ ਬਹੁਤ ਕੁਝ ਦਿੱਤਾ, ਮੇਰੇ ਤੋਂ ਤਾਂ ਹੁਣ ਸੰਭਾਲਿਆ ਵੀ ਨਹੀਂ ਜਾਂਦਾ। ਤਾਂ ਕਹਿੰਦੇ ਫਕੀਰ ਜੀ ਨੇ ਕਿਹਾ ਵੀ ਠੀਕ ਹੈ, ਤੇਰਾ ਇਹ ਸੁਨੇਹਾ ਮੈਂ ਪਰਮਾਤਮਾ ਨੂੰ ਦੇ ਦੇਵਾਂਗਾ। ਇਹ ਕਹਿ ਕੇ ਫਕੀਰ ਅੱਗੇ ਤੁਰ ਪਿਆ। ਕਹਿੰਦੇ ਥੋੜੀ ਹੀ ਦੂਰ ਤੇ ਇੱਕ ਮੰਗਤਾ ਬੈਠਾ ਸੀ। ਉਹ ਮੰਗਤੇ ਨੇ ਇਸ ਫਕੀਰ ਅਤੇ ਅਮੀਰ ਦੀਆਂ ਗੱਲਾਂ ਨੂੰ ਸੁਣ ਲਿਆ ਸੀ। ਇਸ ਕਰਕੇ ਉਹ ਮੰਗਤਾ ਫਕੀਰ ਨੂੰ ਕਹਿਣ ਲੱਗਾ, ਫਕੀਰ ਜੀ, ਮੈਂ ਸੁਣਿਆ ਹੈ ਤੁਹਾਡੀ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਸਿੱਧੀ ਗੱਲਬਾਤ ਆ, ਫਿਰ ਮੇਰਾ ਵੀ ਇੱਕ ਸੁਨੇਹਾ ਉਹਨਾਂ ਨੂੰ ਦੇ ਦਿਓ। ਤਾਂ ਫਕੀਰ ਨੇ ਕਿਹਾ ਵੀ ਦੱਸ ਤੇਰਾ ਕੀ ਸੁਨੇਹਾ ਹੈ, ਤੇਰਾ ਸੁਨੇਹਾ ਵੀ ਪਰਮਾਤਮਾ ਨੂੰ ਦੇ ਦੇਵਾਂਗੇ। ਤਾਂ ਉਹ ਮੰਗਤਾ ਕਹਿਣ ਲੱਗਾ, ਪਰਮਾਤਮਾ ਨੂੰ ਇਹ ਪੁੱਛਿਓ ਵੀ ਮੇਰੇ ਨਾਲ ਇੰਨਾ ਵਿਤਕਰਾ ਕਿਉਂ? ਕਈਆਂ ਦੇ ਤਾਂ ਬੂਹਿਆਂ ਤੱਕ ਰਿਜ਼ਕ ਰੁਲਦਾ ਹੈ, ਉਹ ਖੁਦ ਕਹਿੰਦੇ ਆ ਵੀ ਪਰਮਾਤਮਾ ਸਾਨੂੰ ਨਾ ਦੇਵੇ, ਪਰ ਪਰਮਾਤਮਾ ਉਹਨਾਂ ਦਾ ਘਰ ਭਰ ਰਿਹਾ ਹੈ। ਤੇ ਦੂਜੇ ਪਾਸੇ ਮੇਰੇ ਵਰਗੇ ਕਈ ਸੜਕਾਂ ਤੇ ਰੁਲਦੇ ਨੇ, ਮੈਨੂੰ ਤਾਂ ਦੋ ਵਕਤ ਦੀ ਪੇਟ ਭਰ ਕੇ ਰੋਟੀ ਵੀ ਖਾਣ ਨੂੰ ਨਸੀਬ ਨਹੀਂ ਹੁੰਦੀ, ਤਨ ਦੇ ਉੱਤੇ ਕਦੇ ਚੰਗਾ ਕੱਪੜਾ ਨਹੀਂ ਮੈਂ ਦੇਖਿਆ, ਮੇਰੇ ਨਾਲ ਇਹ ਵਿਤਕਰਾ ਕਿਉਂ ਕੀਤਾ ਪਰਮਾਤਮਾ ਨੇ? ਫਕੀਰ ਨੇ ਕਿਹਾ, ਠੀਕ ਹੈ ਭਾਈ, ਤੇਰਾ ਮੈਸੇਜ ਵੀ ਦੇ ਦੇਵਾਂਗਾ। ਕਹਿੰਦੇ ਅਗਲੇ ਦਿਨ ਫਕੀਰ ਆਇਆ। ਕਹਿੰਦੇ ਪਹਿਲਾਂ ਫਕੀਰ ਜੀ ਉਹ ਅਮੀਰ ਬੰਦੇ ਦੇ ਕੋਲ ਗਏ। ਅਮੀਰ ਬੰਦੇ ਨੂੰ ਕਹਿਣ ਲੱਗੇ ਕਿ ਭਾਈ, ਮੈਂ ਤੇਰਾ ਸੁਨੇਹਾ ਉਹ ਪਰਮਪਿਤਾ ਪਰਮਾਤਮਾ ਨੂੰ ਦੇ ਦਿੱਤਾ ਹੈ ਕਿ ਤੈਨੂੰ ਦੇਣਾ ਬੰਦ ਕਰ ਦੇਵੇ, ਪਰ ਪਰਮਾਤਮਾ ਨੇ ਅੱਗੋਂ ਤੇਰੇ ਲਈ ਮੈਸੇਜ ਭੇਜਿਆ ਹੈ। ਉਹ ਕਹਿੰਦੇ ਆ ਵੀ ਉਸ ਨੂੰ ਕਹਿ ਤੂੰ ਮੇਰਾ ਸ਼ੁਕਰਾਨਾ ਕਰਨਾ ਛੱਡ ਦੇ ਤੇ ਮੈਂ ਤੈਨੂੰ ਦੇਣਾ ਬੰਦ ਕਰ ਦੇਵਾਂਗਾ। ਤਾਂ ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ ਵੀ ਨਾ ਫਕੀਰ ਜੀ, ਸਭ ਕੁਝ ਮੈਂ ਪਰਮਪਿਤਾ ਪਰਮਾਤਮਾ ਦਾ ਦਿੱਤਾ ਖਾ ਰਿਹਾ ਹਾਂ, ਪੀ ਰਿਹਾ ਹਾਂ, ਵਰਤ ਰਿਹਾ ਹਾਂ, ਮੈਂ ਉਹਦਾ ਸ਼ੁਕਰਾਨਾ ਕਰਨਾ ਨਹੀਂ ਛੱਡ ਸਕਦਾ। ਤਾਂ ਕਹਿੰਦੇ ਫਕੀਰ ਨੇ ਕਿਹਾ, ਫਿਰ ਉਹਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ। ਫਿਰ ਮੰਗਤੇ ਦੇ ਕੋਲ ਗਿਆ। ਮੰਗਤੇ ਨੇ ਕਿਹਾ, ਮੇਰਾ ਮੈਸੇਜ ਵੀ ਦਿੱਤਾ ਸੀ? ਤਾਂ ਫਕੀਰ ਨੇ ਕਿਹਾ, ਹਾਂ ਭਾਈ, ਤੇਰਾ ਉਲਾਂਭਾ ਮੈਂ ਪਰਮਾਤਮਾ ਨੂੰ ਦਿੱਤਾ ਸੀ, ਪਰ ਪਰਮਾਤਮਾ ਨੇ ਅੱਗੋਂ ਕਿਹਾ ਕਿ ਇਹਨੂੰ ਕਹਿ ਤੂੰ ਮੈਨੂੰ ਉਲਾਂਭੇ ਦੇਣੇ ਛੱਡ ਦੇ, ਗਿਲੇ ਸ਼ਿਕਵੇ ਕਰਨੇ ਛੱਡ ਦੇ ਤੇ ਮੈਂ ਤੈਨੂੰ ਦੇਣਾ ਸ਼ੁਰੂ ਕਰ ਦਵਾਂਗਾ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਸ ਕਹਾਣੀ ਦਾ ਮੈਸੇਜ ਬਹੁਤ ਵੱਡਾ ਏ। ਜਦੋਂ ਆਪਾਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਨਾ, ਅਸੀਂ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਤੋਂ ਵੀ ਦੂਰ ਹੁੰਨੇ ਆ ਅਤੇ ਅਸੀਂ ਮਨ ਪੱਖੋਂ ਕਮਜ਼ੋਰ ਹੁੰਨੇ ਆ, ਪਰ ਸ਼ੁਕਰਾਨਾ ਸਾਨੂੰ ਇੱਕ ਰੱਜੀ ਹੋਈ ਰੂਹ ਬਣਾਉਂਦਾ ਹੈ। ਪਰਮਪਿਤਾ ਪਰਮਾਤਮਾ ਜੀ ਦੇ ਕੀਤੇ ਹੋਏ ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਆ। ਇਹ ਆਪਾਂ ਕਰਕੇ ਦੇਖਾਂਗੇ, ਫਿਰ ਪਤਾ ਲੱਗੇਗਾ। ਸੋ ਰੋਜ਼ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੌਣਾ ਹੈ। ਜੇ ਤੁਸੀਂ ਜ਼ਿਆਦਾ ਭਜਨ ਬੰਦਗੀ ਨਹੀਂ ਕਰ ਸਕਦੇ ਤਾਂ ਸਿਰਫ ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ, ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ। ਬਸ ਵਾਹਿਗੁਰੂ ਅਤੇ ਸ਼ੁਕਰਾਨਾ, ਇਹ ਦੋ ਸ਼ਬਦਾਂ ਨੇ ਹੀ ਸਾਨੂੰ ਤਾਰ ਦੇਣਾ ਹੈ। ਜਿਵੇਂ ਜਿਵੇਂ ਵਾਹਿਗੁਰੂ ਵਾਹਿਗੁਰੂ ਕਵਾਂਗੇ, ਵਾਹਿਗੁਰੂ ਦਾ ਸ਼ੁਕਰ ਸ਼ੁਕਰ ਕਰਾਂਗੇ, ਉਵੇਂ ਉਵੇਂ ਸਾਡਾ ਭਲਾ ਹੋਣਾ ਹੈ। ਅੱਜ ਤੋਂ ਬਾਅਦ ਕਦੇ ਵੀ ਪਰਮਾਤਮਾ ਦੇ ਨਾਲ ਜਾਂ ਕਿਸੇ ਦੇ ਨਾਲ ਵੀ ਕਿਸੇ ਪ੍ਰਕਾਰ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਜਦੋਂ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਜੋ ਮਿਲ ਗਿਆ ਉਹਦਾ ਸ਼ੁਕਰਾਨਾ, ਜੋ ਨਹੀਂ ਮਿਲਿਆ ਉਹਦਾ ਸਬਰ। ਜੇ ਸਬਰ ਕਰੋਗੇ ਤਾਂ ਸਬਰ ਦਾ ਫਲ ਬਹੁਤ ਮਿੱਠਾ ਮਿਲੇਗਾ। ਅੱਜ ਤੋਂ ਹੀ ਇਹ ਨਿਯਮ ਬਣਾ ਲਓ ਕਿ ਰਾਤ ਨੂੰ ਸੌਣ ਲੱਗਿਆ ਕੋਈ ਬੋਝ ਚਿੰਤਾ ਵਾਲੀ ਗੱਲ ਮਨ ਤੇ ਨਹੀਂ ਲੈ ਕੇ ਆਉਣੀ, ਸਿਰਫ ਵਾਹਿਗੁਰੂ ਤੇਰਾ ਸ਼ੁਕਰ, ਵਾਹਿਗੁਰੂ, ਬਸ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਕਰਦੇ ਸੌਣਾ ਹੈ। ਤੁਸੀਂ ਇਹ 7-8 ਦਿਨ ਚੇਤੇ ਦੇ ਨਾਲ ਇਹ ਸ਼ੁਕਰਾਨਾ ਕਰੋ। ਵੈਸੇ ਤਾਂ ਆਪਾਂ ਹਰ ਰੋਜ਼ ਹੀ ਰਾਤ ਨੂੰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੌਣਾ ਹੈ। ਇਹ 7-8 ਦਿਨਾਂ ਦੀ ਗੱਲ ਇਸ ਕਰਕੇ ਕੀਤੀ ਤਾਂ ਜੋ ਸਾਡੀ ਇਹ ਆਦਤ, ਸਾਡਾ ਸੁਭਾਅ ਬਣ ਜਾਵੇ। ਇੱਕ ਵਾਰੀ 7-8 ਦਿਨ ਆਪਣੇ ਆਪ ਦੇ ਉੱਤੇ ਨਾ ਪੂਰਾ ਬੈਨ ਲਾ ਕੇ ਰੱਖਣਾ ਵੀ ਮੈਂ ਕੋਈ ਬੋਝ ਚਿੰਤਾ ਵਾਲੀ ਗੱਲ ਸੋਚਦਿਆਂ ਸੋਚਦਿਆਂ ਨਹੀਂ ਸੌਣਾ, ਮਾਲਕ ਦਾ ਸ਼ੁਕਰਾਨਾ ਕਰਦਿਆਂ ਕਰਦਿਆਂ ਸੌਣਾ ਹੈ। 7-8 ਦਿਨ ਪੂਰਾ ਚੇਤਾ ਰੱਖ ਲਿਆ, ਧਿਆਨ ਰੱਖ ਲਿਆ, ਫਿਰ ਆਪਣੇ ਆਪ ਤੁਹਾਡੀ ਆਦਤ ਸੁਭਾਅ ਬਣ ਜਾਣਾ ਹੈ ਅਤੇ ਇਹ 7-8 ਦਿਨਾਂ ਦੇ ਵਿੱਚ ਤੁਹਾਨੂੰ ਸ਼ੁਕਰਾਨੇ ਦੀ ਤਾਕਤ ਦਾ ਵੀ ਪਤਾ ਲੱਗ ਜਾਣਾ ਹੈ। ਸੋ ਅੱਜ ਤੋਂ ਹੀ ਸ਼ੁਰੂ ਕਰੋ, ਚਿੰਤਾ ਨਹੀਂ ਕਰਨੀ। ਵਾਹਿਗੁਰੂ ਜੀ ਤੇਰਾ ਸ਼ੁਕਰ ਹੈ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ।